ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ Rurkan, ਜਿਹੜਾ ਦੁਆਬੇ ਦਾ ਬਹੁਤ ਹੀ ਮਸ਼ਹੂਰ ਪਿੰਡ ਆ, ਨਾਮਵਰ ਪਿੰਡ ਆ। ਤੇ ਇੱਥੇ ਅੱਜ ਆ ਜੀ kabaddi ਦੇ ਮੈਚ ਤੇ ਨਾਲੇ ਖੁੱਲ੍ਹਾ ਅਖਾੜਾ ਲੱਗਣਾ babbu mann ਦਾ। ਨਾਲ ਮੇਰੇ ਆਇਆ ਛੋਟਾ ਵੀਰ ਅਮਰਵੀਰ ਤੇ ਆਪਾਂ ਚੱਲਦੇ ਹਾਂ ਗਰਾਊਂਡ। ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ? ਠੀਕ ਆ। ਤੇ ਆਪਾਂ ਚੱਲਦੇ ਹਾਂ ਜੀ ਗਰਾਊਂਡ ਵੱਲ ਨੂੰ, ਨਾਲੇ ਆਪਾਂ ਦੇਖਦੇ ਹਾਂ kabaddi ਦੇ ਮੈਚ ਤੇ ਖੁੱਲ੍ਹਾ ਅਖਾੜਾ babbu mann ਦਾ, ਜਾ ਕੇ ਆਪਾਂ ਵੀ ਦੇਖਦੇ, ਤੁਹਾਨੂੰ ਵੀ ਦਿਖਾਉਂਦੇ ਹਾਂ। ਜੁੜੇ ਰਹੀਓ ਚੈਨਲ ਦੇ ਨਾਲ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਵਾਲਾ ਬਟਨ ਦਾ ਜ਼ਰੂਰ ਯਾਰ ਨੱਪਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਪਹੁੰਚਦੇ ਆਪਾਂ ਗਰਾਊਂਡ ਦੇ ਵਿੱਚ। ਲਓ ਜੀ, ਇਹ ਆ ਮੇਨ ਬੱਸ ਸਟੈਂਡ Rurkan ਕਲਾਂ ਦਾ। ਬਹੁਤ ਸੋਹਣਾ ਬੱਸ ਸਟੈਂਡ ਬਣਾਇਆ ਹੋਇਆ ਆ, ਯਾਨੀ ਕਿ ਰੂਹ ਖੁਸ਼ ਹੁੰਦੀ ਦੇਖ ਕੇ। ਬਹੁਤ ਘੱਟ ਪਿੰਡਾਂ ਦੇ ਵਿੱਚ ਇਹੋ ਜਿਹੇ ਜਿਹੜੇ ਬੱਸ ਸਟੈਂਡ ਨੂੰ ਦੇਖੇ ਆ। ਦੇਖੋ, ਇਹ ਬੱਸ ਸਟੈਂਡ ਦੀ ਜਗ੍ਹਾ ਆ ਜੀ ਤੇ ਇੱਧਰ ਗੁਰਦੁਆਰਾ ਸਾਹਿਬ ਦੀ ਉਸਾਰੀ ਹੋ ਰਹੀ ਆ ਤੇ ਇੱਧਰ ਚੱਲਦੇ ਆਪਾਂ ਗਰਾਊਂਡ ਵੱਲ ਨੂੰ। ਤੇ ਵਾਹਵਾ ਰੌਣਕਾਂ ਲੱਗੀਆਂ ਹੋਈਆਂ ਆ ਰੋਡ ਤੇ। ਆ ਜਿੰਨੀ ਦੁਨੀਆ ਤੁਸੀਂ ਦੇਖਦੇ, ਨੌਜਵਾਨ ਜਿੰਨੇ ਆ, ਬਜ਼ੁਰਗ ਆ, ਘੁੰਮ ਰਹੇ ਆ, ਇਹ ਸਾਰੇ ਮੈਚ ਦੇਖਣ ਵਾਲੇ ਹੀ ਆ। ਤੇ kabaddi ਨਾਲ ਬਾਹਲਾ ਪਿਆਰ ਆ ਜਿਹੜੇ ਲੋਕ ਉਹ ਪਹੁੰਚੇ ਆ ਤੇ babbu mann ਨੂੰ ਦੇਖਣ ਦੇ ਲਈ। ਐਦਾਂ ਦੀ ਗੱਲਬਾਤ ਆ। ਆ ਲਓ ਜੀ, ਤੇ ਆਪਾਂ ਬਿਲਕੁਲ ਲਾਗੇ ਪਹੁੰਚ ਚੱਲੇ ਆ ਗਰਾਊਂਡ ਦੇ। ਤੇ ਗਰਾਊਂਡ ਤੋਂ ਬਾਹਰ ਰੋਡ ਤੇ ਵੀ ਸਪੀਕਰ ਲੱਗੇ ਹੋਏ ਆ, ਪੂਰੀ ਕਮੈਂਟਰੀ ਸੁਣ ਰਹੀ ਆ। ਆਹ ਦੇਖੋ ਜੀ, ਵਾਹਵਾ ਰੌਣਕ ਆ ਰੋਡ ਤੇ ਲੱਗੀ ਹੋਈ ਜੀ।
ਰਾਜੂ ਦੀ ਰੇਡ ਦੇ ਉੱਪਰ ਬਿੱਲਾ ਸੰਧੂ ਨਿਊਯਾਰਕ, ਬੋਬੀ ਢੇਸੀ USA ਤੇ ਕਾਲਾ ਸੀ ਜੀ ਨਿਊਯਾਰਕ, ਉਹਦੇ ਵੱਲੋਂ 5 ਸਾਹਮਣੇ ਇਸ ਵੇਲੇ ਕਰਨਾ ਟੱਗੂ ਰੋਮਾਣੇ ਦਾ।
ਓ ਯਾਰ, ਰੌਣਕਾਂ ਆ।
ਟੋਰਾਂਟੋ ਪੰਜਾਬੀ ਦੇ ਲਈ ਪਹਿਲਾ ਨੰਬਰ ਜੋੜਦਾ ਹੈ। ਅਗਲੀ ਰੇਡ ਅੰਬਾ ਭਾਰ ਹੈ। ਆਓ ਸਾਹਮਣੇ ਕਹਿੰਦੇ ਅੱਬੇ ਦੀ
ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ, ਦੂਰੋਂ ਦੂਰੋਂ ਜਿਹੜੀ ਦੁਨੀਆ ਪਹੁੰਚੀ ਹੋਈ ਆ ਮੈਚ ਦੇਖਣ ਦੇ ਲਈ। ਆਪਾਂ ਪਹੁੰਚੇ ਦੂਜੇ ਗੇਟ ਤੇ, ਤੇ ਆਹ ਗੇਟ ਆ ਜੀ, ਚੱਲਦੇ ਆਪਾਂ ਵੀ ਅੰਦਰ।
ਦੇ ਨਾਲ।
ਭਾਜੀ ਕਿੱਦਾਂ ਜੀ?
ਕੀ ਹਾਲ ਹੈ ਜੀ? ਬਹੁਤ ਵਧੀਆ। ਉਹ ਬੱਲੇ।
ਖਿਡਾਰੀਆਂ ਨੂੰ ਬੇਨਤੀ ਹੈ, ਡਿਸਪਲਿਨ।
ਲਓ ਜੀ, ਐਂਟਰੀ ਆਪਣੀ ਅੰਦਰ ਹੋ ਗਈ ਆ। ਸਿਕਿਉਰਿਟੀ ਦਾ ਬਹੁਤ ਤਕੜਾ ਪ੍ਰਬੰਧ ਆ YFC ਵੱਲੋਂ। ਸੋ ਜਿਨ੍ਹਾਂ ਕੋਲ ਪਾਸ ਆ, ਉਹਨਾਂ ਦੀ ਇਸ ਰਸਤੇ ਐਂਟਰੀ ਆ। ਓਪਨ ਏਰੀਆ ਸਾਰਾ ਤੁਹਾਨੂੰ ਦਿਖਾਉਂਦੇ ਆ। ਬਹੁਤ ਸੋਹਣੀ ਐਂਟਰੀ ਬਣਾਈ ਹੋਈ ਆ। Rurkan ਕਲਾਂ ਦਾ ਪਹਿਲੀ ਵਾਰ kabaddi ਕੱਪ ਦੇਖਣ ਲੱਗੇ ਆ ਆਪਾਂ। ਸੋ ਇਹੋ ਜਿਹਾ ਨਜ਼ਾਰਾ ਆ। ਇਹ ਸਾਰੇ ਸਿਕਿਉਰਿਟੀ ਵਾਲੇ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ? ਇਹ ਸਾਰੇ ਪ੍ਰਾਈਵੇਟ ਜਿਹੜੇ ਆ ਬਾਈ ਹੁਣੀ ਸਾਰੇ ਖੜੇ ਆ ਸਿਕਿਉਰਿਟੀ ਵਾਲੇ। ਹੋਰ ਜੀ, ਕੀ ਹਾਲ ਆ ਬਾਈ ਜੀ?
ਤੇ ਆਪਾਂ ਬਿਲਕੁਲ ਅੰਦਰ ਪਹੁੰਚ ਗਏ ਆ।
ਨੰਬਰ 1 ਹੋਲਡ ਹੈ, ਨੰਬਰ ਹੋਲਡ ਹੈ,
ਮੇਨ ਜਿੱਥੇ ਸਟੇਜ ਲੱਗੀ ਹੋਈ ਆ ਉਹਦੇ ਬਿਲਕੁਲ ਮੂਹਰੇ ਆ ਤੇ ਤੁਹਾਨੂੰ ਜਾ ਕੇ ਦਿਖਾਉਂਦੇ ਅੰਦਰਲਾ ਨਜ਼ਾਰਾ।
ਉਹਦੇ ਤੇ ਜਿੱਤ ਹਾਰ ਹੈ ਮੇਰੇ ਵੀਰੋ। ਨੇ ਸੁੱਖਾ ਰੰਧਾਵਾ, ਭੁਪਿੰਦਰ ਪਾਸਰਾ, ਸੋਨੀ ਪਾਸਰਾ, ਹਰਜੀਤ ਰਾਏ, ਸੁਖਰਾਜ ਖਾਨ ਸਾਹਿਬ ਵੱਲੋਂ 51,000 ਦੇ ਨਾਲ ਸਨਮਾਨ।
ਸੋ ਇਹ ਟੀਮ ਜਿਹੜੀ ਖੇਲ ਕੇ ਆ ਰਹੀ ਜੀ ਵਾਪਸ, ਤੁਹਾਨੂੰ ਸਾਰਾ ਆਨੰਦ ਦਿਖਾਉਂਦੇ ਆ। ਦੇਖੋ ਕਿੰਨੀ ਦੁਨੀਆ ਜਿਹੜੀ ਤੇ ਦੂਰ ਦੂਰ ਤੋਂ ਪਹੁੰਚੀ ਆ।
ਜੱਸੇ ਰੁੜਕੇ ਦਾ 21,000 ਦੇ ਨਾਲ ਸਨਮਾਨ ਜੋ ਚੁਟਲੀ ਵੱਲੋਂ। ਸੋਨੂ ਦੋਧੀ ਦਾ ਸਨਮਾਨ ਮੋਟਰਸਾਈਕਲ ਦੇ ਨਾਲ।
ਇਹ ਆ ਜੀ ਰੁੜਕੇ ਦਾ ਖੇਡ ਮੇਲਾ kabaddi ਕੱਪ।
ਮੰਗੀ ਬੱਗਾ ਪਿੰਡ ਨੰਨੀ ਗੋਪਾਲਪੁਰ, ਸੁੱਖਾ ਰੰਧਾਵਾ ਤੇ ਅਜੇ ਕੈਨੇਡਾ ਤੇ ਮਨਪ੍ਰੀਤ ਰੋਮੀ ਤੇ ਗੁਰਿੰਦਰ ਕੈਨੇਡਾ, ਰਾਣਾ ਭਲਵਾਨ ਇਹਨਾਂ ਵੱਲੋਂ 51,000 ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ। ਹਾਂਜੀ, ਇਹ ਸਨਮਾਨ ਦਈਏ ਜੀ ਆਪਾਂ ਨਾਲ ਦੀ ਨਾਲ।
ਜਿਹੜੇ ਵੀ ਦਰਸ਼ਕ kabaddi ਦੇ ਗਰਾਊਂਡ ਤੇ ਆਓ, ਪਲੀਜ਼ ਆਪੋ ਆਪਣੀ ਜਗ੍ਹਾ ਤੇ ਬੈਠੇ ਰਹੋ।
ਤੇ ਆਪਾਂ ਜੇ ਇਸ ਵੀਰ ਕਰਕੇ ਜੱਗੀ ਸੰਧੂ ਵੀਰ ਆਪਣਾ ਸਪੀਕਰ ਲਾ ਰਿਹਾ,
ਛੋਟੇ ਛੋਟੇ ਬੱਚੇ
ਰੁੜਕੇ ਦੇ ਮੇਲੇ ਦੀ ਸ਼ਾਨ, kabaddi ਦੀ ਜਿੰਦ ਜਾਨ, ਕਹਿੰਦੇ ਸੋਹਣ ਕੁੰਗਰ ਦਾ ਸਨਮਾਨ ਕੀਤਾ ਜਾਣਾ ਹੈ।
ਜਿਹਨੇ ਟ੍ਰੈਂਡ Song ਗਾਇਆ ਸੀ ਜੀ।
ਸੋਹਣ ਦੇ ਪੁਰਾਣੇ ਸਾਥੀ ਹੈ ਮੇਰੇ ਵੀਰੋ। ਅੱਜ 2.25 ਲੱਖ ਸਾਈਕਲ। ਭਾਈ ਇਹ ਸਨਮਾਨ ਕਰਕੇ ਆਪਾਂ ਬਾਅਦ ਦੇ ਵਿੱਚ ਕਰਦੇ ਆ।
ਲਓ ਜੀ, ਆਪਣੇ ਪਿੰਡ ਤੋਂ ਬਾਲੀ ਭਾਜੀ ਹੁਣੀ ਪਹੁੰਚੇ ਆ, ਦੇਖੋ।
ਸਿਮਰਨ ਢੇਸੀ, ਕੁਲਵਿੰਦਰ ਕਿੰਦਾ, ਸੋਢੀ ਪਾਸਲਾ, ਭੁਪਿੰਦਰ ਪਾਸਲਾ ਨਿਊਜ਼ੀਲੈਂਡ ਤੇ ਜਸਵੀਰ ਰਾਏ ਕੋਚ ਸਾਹਿਬ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ। ਇਸ ਤੋਂ ਬਾਅਦ ਜਿਹੜੇ ਮਾਨ ਸਨਮਾਨ ਹੋਣੇ ਆ।
ਸਹਿਯੋਗ ਕਰੋ, ਆਪਣੇ ਕੋਲ ਥਾਂ ਆ ਬਹੁਤ।
ਇਹ ਬਾਈ ਹੁਣਾਂ ਨੂੰ ਜਿਹੜੇ ਮੋਟਰਸਾਈਕਲ ਮਿਲੇ ਆ।
ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨੀ ਆਪਾਂ ਸਾਰਿਆਂ ਨੇ। ਮਾਰਚ ਪਾਸਟ ਦੀ ਜਿਹੜੀ ਰਸਮ ਆ ਉਹ ਅੱਜ ਸਿਰਜਣਾ ਵੀ ਕਰਦੀ ਹੈ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨਾਂ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਉਤਸ਼ਾਹਿਤ ਕਰੀਏ ਔਰ ਮੇਲੇ ਦੀ ਜਿਹੜੀ ਆਪਣੀ ਰੂਹ ਆ ਇਹ ਬੱਚੇ ਆ, ਇਹਨਾਂ ਬੱਚਿਆਂ ਦੇ ਕਰਕੇ ਸਾਰਾ ਕੁਝ, ਸਾਰਾ ਆਯੋਜਨ ਖਿਡਾਰੀਆਂ ਦੇ ਕਰਕੇ ਹੁੰਦਾ, ਕਿਉਂਕਿ ਇਹ ਖਿਡਾਰੀਆਂ ਦਾ ਮੇਲਾ ਆ, ਖਿਡਾਰੀ ਕਰਦੇ ਆ ਇਹਨੂੰ, ਖਿਡਾਰੀਆਂ ਦੇ ਵਾਸਤੇ ਆ। ਦੇਖ ਜਾਣਾ, ਪਲੀਜ਼ ਸਾਡੇ ਨਾਲ ਸਹਿਯੋਗ ਕਰੋ, ਆਪੋ ਆਪਣੀ ਜਗ੍ਹਾ ਤੇ ਖੜ੍ਹ ਜਾਓ। ਬੜੇ ਜਿੰਨੇ ਪ੍ਰਬੰਧ ਅਸੀਂ ਕਰ ਸਕਦੇ ਸੀ ਅਸੀਂ ਕੀਤੇ ਆ ਔਰ ਸਾਡਾ ਸਹਿਯੋਗ ਕਰੋ ਤਾਂ ਜੋ ਅੱਗੇ ਤੋਂ ਵੀ ਆਪਾਂ ਇੱਦਾਂ ਦੇ ਮੇਲੇ ਲਾਉਂਦੇ ਰਹੀਏ।
ਸੋ ਇਹ ਜਿਹੜੇ ਸਕੂਲ
ਤੁਸੀਂ ਹੁਣ ਦੇਖੋਗੇ ਜਿਹੜੇ YFC ਵਾਲਾ
YCF ਨਾਲ ਜੁੜੇ ਹੋਏ ਆ, ਜਿੱਥੇ ਤੇ ਗਰਾਊਂਡ ਆ, ਜਿਹੜੇ ਬੱਚੇ ਜਿਹੜੇ ਗੇਮਾਂ ਕਰਦੇ ਆ ਜਿਹੜਾ ਗਰਾਊਂਡ, ਉਹ ਸਾਰੇ ਸਕੂਲਾਂ ਦੇ ਬੱਚੇ ਆਏ ਹੋਏ, ਉਹਨਾਂ ਦੀ ਜਿਹੜੀ ਆ ਮਾਰਚ ਹੋ ਰਿਹਾ ਇੱਕ ਜੀ।
ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ, ਪੂਰੀ ਰਾਵੀ ਦੇ ਕਈ ਪਿੰਡਾਂ ਦੇ ਵਿੱਚ 5000 ਤੋਂ ਵੀ ਵੱਧ ਬੱਚੇ ਨਾਲ ਕੰਮ ਕੀਤਾ ਜਾਂਦਾ। ਉਹਨਾਂ ਵਿੱਚੋਂ ਕੋਈ 1000 ਕੁ ਬੱਚੇ ਦਾ ਜਿਹੜਾ ਮਾਰਚ ਪਾਸਟ ਇੱਥੇ ਅਰੇਂਜ ਕੀਤਾ ਜਾਂਦਾ ਹਰ ਸਾਲ, ਉਹ ਇਹ ਸੁਨੇਹਾ ਦੇਣ ਲਈ ਕਿ ਖੇਡਾਂ ਜਿਹੜੀਆਂ ਆ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ।
ਲਓ ਜੀ, ਆਪਣੇ ਜਮਸ਼ੇਰ ਦੀ ਟੀਮ ਵੀ ਆ ਗਈ ਆ ਜੀ।
ਸਪੋਰਟਸਮੈਨ ਸਪਿਰਿਟ ਔਰ ਸਪੋਰਟਸਮੈਨਸ਼ਿਪ ਜਿਹੜੀ ਹੈਗੀ ਆ ਉਹ ਸਾਨੂੰ ਸਾਰਿਆਂ ਨੂੰ ਆਪਣੇ ਵਿੱਚ ਰੱਖਣੀ ਚਾਹੀਦੀ ਆ।
ਪਤਾ
ਸਭ ਤੋਂ ਵੱਡੀ ਸਿਹਤ ਆ, ਜੇ ਸਾਡੀ ਸਿਹਤ ਬਚ ਗਈ ਤਾਂ ਅਸੀਂ ਸਾਰਾ ਕੁਝ ਬਚਾ ਸਕਦੇ ਹਾਂ ਔਰ ਦੇ ਨਾਲ ਉਦੋਂ ਵਧੀਆ ਸਿਹਤ ਇਹਨਾਂ ਦੀ ਬਣ ਸਕਦੀ, ਨਾ ਹੀ ਡਿਸਪਲਿਨ ਬਣ ਸਕਦਾ।
ਓਏ ਕਿੱਦਾਂ? ਹੈਲੋ, ਲਓ ਜੀ, ਇਹ ਜਮਸ਼ੇਰ ਦੇ ਬੱਚੇ ਆ ਸਾਰੇ ਆਪਣੇ ਦੇ ਜਮਸ਼ੇਰ ਸਕੂਲ ਤੋਂ।
ਸਾਰੇ ਬੱਚੇ ਆਪੋ ਆਪਣੇ ਦਲਾਂ ਦੇ ਨਾਲ YFC ਦੇ ਐਜੂਕੇਸ਼ਨਲ ਫੁੱਟਬਾਲ league ਦਾ ਝੰਡਾ ਲੈ ਕੇ ਅੱਗੇ ਆਉਂਦੇ ਹੋਏ ਇੱਕ ਵਾਰੀ ਤਾੜੀਆਂ ਮਾਰ ਦਿਓ ਬੱਚਿਆਂ ਲਈ ਜ਼ਰੂਰ ਜੀ।
ਸੋ ਇਹ ਸਾਰੀ ਜਮਸ਼ੇਰ ਦੇ ਜਿਹੜੇ ਸਕੂਲ ਦੇ ਬੱਚੇ ਆ, YFC ਖੇਡਦੇ ਆ। ਹੈਲੋ ਹੈਲੋ ਹੈਲੋ, ਓਏ
ਇਹੀ ਆਪਣੇ ਫਿਊਚਰ, ਆਪਣੇ ਦੇਸ਼ ਦਾ, ਆਪਣੇ ਦੇਸ਼ ਦਾ ਭਵਿੱਖ ਹੈ ਛੋਟੇ ਛੋਟੇ ਬੱਚੇ ਬੱਚੀਆਂ।
ਕਿੱਦਾਂ ਮਹਾਰਾਜ, ਕੀ ਹਾਲ ਆ?
ਔਰ YFC ਜੋ ਵੀ ਕੰਮ ਕਰਦੀ ਆ, ਉਹਦੇ ਵਿੱਚ ਬਰਾਬਰ ਦੇ ਮੌਕੇ ਲੜਕੇ ਤੇ ਲੜਕੀਆਂ ਨੂੰ। ਤਕਰੀਬਨ 1500 ਦੇ ਕਰੀਬ ਲੜਕੀਆਂ ਜਿਹੜੀਆਂ ਵੱਖ-ਵੱਖ ਪਿੰਡਾਂ 'ਚ ਖੇਡਦੀਆਂ, ਉਹ ਵੀ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਬੱਚੇ ਲੜਕੀਆਂ ਵੀ ਜਾ ਕੇ ਆਈਆਂ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਸਾਡੇ ਇਸ ਇਲਾਕੇ ਨੇ ਲੜਕੀਆਂ ਦੀ ਸਪੋਰਟਸ ਨੂੰ ਸਪੋਰਟ ਕੀਤਾ। YFC ਨੇ 2015 ਦੇ ਵਿੱਚ ਲੜਕੀਆਂ ਦੇ ਪ੍ਰੋਗਰਾਮ ਸ਼ੁਰੂ ਕੀਤੇ ਸੀ ਔਰ ਅੱਜ ਹੌਲੀ ਹੌਲੀ ਇਹ ਕਾਫਲਾ ਵੱਡਾ ਹੁੰਦਾ। ਸਾਡਾ ਮਕਸਦ ਹੈ ਕਿ ਵੱਧ ਤੋਂ ਵੱਧ ਜਿੰਨੇ ਲੜਕੇ ਖੇਡਦੇ, ਜਿੰਨੇ ਬੱਚੇ ਖੇਡਦੇ, ਉਨੀਆਂ ਬੱਚੀਆਂ ਨੂੰ ਵੀ ਮੌਕੇ ਮਿਲਣ ਤਾਂ ਜੋ ਆਪਣੇ ਦੇਸ਼ ਦਾ ਮਾਣ ਬਣ ਸਕਣ, ਆਪਣੇ ਸਮਾਜ ਨੂੰ ਅੱਗੇ ਲਿਜਾ ਸਕਣ। ਇਹ ਫੁੱਟਬਾਲ ਅਕੈਡਮੀ ਜਗਤਪੁਰ ਫੁੱਟਬਾਲ ਅਕੈਡਮੀ ਦੇ YFC ਵੱਲੋਂ ਚਲਾਈਆਂ ਜਾਂਦੀਆਂ, Jamsher Khas. ਤੇ ਨਾਲ ਹੀ ਉਹਦੇ ਨਾਲ ਪਹਿਲਾ ਇੱਕ ਫਲੈਗ ਬੇਅਰਰ ਤੇ ਸਾਡੇ Rurka Kalan YFC ਦੇ sports education welfare association UK ਦੇ ਜੋ ਸਪਾਂਸਰ ਉਹ ਟੀਮ ਅਟਾਰੀ ਬਾਰਡਰ ਤੋਂ, ਉੱਥੇ YFC ਦਾ ਇੱਕ ਸੈਂਟਰ ਚੱਲਦਾ, ਅਟਾਰੀ ਦੀ ਬੱਚਿਆਂ ਦੀ ਟੀਮ, ਜੋ ਕਿ ਹਰ ਸਾਲ ਬੜੇ ਅੱਛੇ ਬੱਚੇ ਸਾਡੇ ਰਿਹਾਇਸ਼ੀ ਫੁੱਟਬਾਲ ਅਕੈਡਮੀ ਲਈ ਵੀ ਦਿੰਦੇ ਆ।
ਇਹ ਜੀ ਜਮਸ਼ੇਰ ਦੀ ਟੀਮ ਆਪਣੇ ਜੀ, ਇਹ ਸਾਰੇ ਆਪਣੇ ਜਮਸ਼ੇਰ ਖਾਸ ਦੇ ਬੱਚੇ। ਹੈਲੋ, ਸਹੀ ਆ।
ਜਿੱਥੇ YFC ਛੋਟੇ ਬੱਚਿਆਂ ਨੂੰ ਆਪਣੇ ਸਕੂਲਾਂ 'ਚ ਟ੍ਰੇਨਿੰਗ ਦਿੰਦੀ ਆ, ਉੱਥੇ ਨਾਲ ਹੀ 65 ਦੇ ਕਰੀਬ ਖਿਡਾਰੀ ਹੋਸਟਲ 'ਚ ਰਹਿ ਕੇ ਸਾਰੀਆਂ ਸਹੂਲਤਾਂ ਮਾਣ ਰਹੇ ਆ, ਜਿਹਦੇ ਵਿੱਚ ਸਾਰੇ ਪੰਜਾਬ ਤੋਂ ਬੱਚੇ ਸਾਡੇ ਕੋਲ ਰਹਿੰਦੇ ਆ ਔਰ ਰੈਸਲਿੰਗ ਦੇ ਵਿੱਚ, kabaddi ਦੇ ਵਿੱਚ, ਫੁੱਟਬਾਲ 'ਚ ਆਪਣੇ ਸਟੇਟਾਂ ਦਾ, ਆਪਣੇ ਦੇਸ਼ ਦਾ ਮਾਣ ਬਣਾਉਂਦੇ ਆ।
ਇਹ ਆਪਣੇ ਕੋਚ ਸਾਹਿਬ, ਕੋਚ ਸਾਹਿਬ ਕਿੱਦਾਂ, ਠੀਕ ਆ? ਸੋ 1000 ਤੋਂ ਵੱਧ ਬੱਚਾ ਸਕੂਲਾਂ ਜਿਹੜਾ ਇੱਥੇ ਪਹੁੰਚਦਾ ਆ। ਸੋ ਉਹਦਾ ਇਹ ਮਾਰਚ ਹੋ ਰਿਹਾ ਜੀ, ਫਾਈਨਲ ਮੈਚ ਇਸ ਤੋਂ ਬਾਅਦ ਸ਼ੁਰੂ ਹੋ ਜਾਣਾ ਆ।
ਗੁਰਾਇਆ ਫੁੱਟਬਾਲ ਕਲੱਬ, ਨਾਲ ਹੀ ਕੰਡਿਆਣਾ, ਚੰਡੀਪੀਰ ਕੰਡਿਆਣਾ, ਫੋਰਥ ਫਲੋਰ ਤੋਂ ਪਰਲੇ ਪਾਸੇ ਇਹ ਪਿੰਡ ਆ, ਚੱਕ ਮਗਲਾਣੀ ਨਕੋਦਰ ਹਲਕੇ ਦਾ ਪਿੰਡ।
ਬਹੁਤ ਲੰਬੀ ਕਤਾਰ ਆ ਬੱਚਿਆਂ ਦੀ, ਤੇ ਇਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦਾ ਭਵਿੱਖ ਆ, ਜੋ ਨੌਜਵਾਨੀ ਨੂੰ ਸਾਂਭ ਰਹੀ YFC, ਬਹੁਤ ਬਹੁਤ ਧੰਨਵਾਦ ਆ ਉਹ ਸਾਰੀ ਟੀਮ ਦਾ।
ਨਾਲ ਹੀ ਢੀਂਡਸਾ FC, ਜੋ ਕਿ ਸਾਡੇ ਬਹੁਤ ਹੀ ਮਿਹਨਤੀ ਕੋਚ ਸਾਹਿਬ ਜੋ ਇੰਗਲੈਂਡ ਤੋਂ ਆ ਕੇ ਉਹਨਾਂ ਨੇ ਬੱਚਿਆਂ ਨੂੰ ਡਿਵੈਲਪ ਕੀਤਾ ਔਰ ਜਿੱਥੇ ਕਦੀ ਫੁੱਟਬਾਲ ਦਾ ਨਾਮ ਨਿਸ਼ਾਨ ਨਹੀਂ ਹੁੰਦਾ ਸੀ ਇਹਨਾਂ ਪਿੰਡਾਂ ਵਿੱਚ, ਉੱਥੇ ਇਹ ਗੇਮ ਜਿਹੜੀ ਆ ਹੁਣ ਅੱਗੇ ਤੋਂ ਅੱਗੇ ਵੱਧ ਰਹੀ ਆ।
ਬਹੁਤ ਹਾਈ ਲੈਵਲ ਤੇ ਜਿਹੜੀ ਨੌਜਵਾਨੀ ਨੂੰ, ਬੱਚਿਆਂ ਨੂੰ ਹੁਣ ਤੋਂ ਖੇਡਾਂ ਨਾਲ ਪ੍ਰੇਰਿਤ ਕੀਤਾ ਜਾ ਰਿਹਾ ਆ।
ਬਹੁਤ ਖੁਸ਼ੀ ਆ ਸਾਨੂੰ। ਬਾਠ ਕਲਾਂ, ਇਹ ਵੀ ਨਕੋਦਰ ਦੇ ਲਾਗੇ ਪਿੰਡ ਆ ਬਾਠ ਕਲਾਂ, ਬਹੁਤ ਹੀ ਵਧੀਆ ਸੈਂਟਰ ਇਹ ਵੀ ਚੱਲਦਾ।
ਇਹਨਾਂ ਬੱਚਿਆਂ ਲਈ ਜ਼ਰੂਰ ਵੱਡਾ ਖੇਡ ਕੰਪਲੈਕਸ ਜੋ ਕਿ ਡੇਰਾ ਬਾਬਾ ਭਾਈ ਸਾਹਿਬ ਜੀ ਦੀ ਖਾਸ ਦੇਣ ਆ, 6 ਏਕੜ ਜ਼ਮੀਨ ਦੇ ਵਿੱਚ 15 ਕਰੋੜ ਦੀ ਲਾਗਤ ਨਾਲ ਬਣ ਰਿਹਾ, ਜੋ ਮੇਰਾ ਖਿਆਲ ਹੈ ਕਿ ਉਹਦਾ ਪਹਿਲਾ ਫੇਜ਼ ਅਸੀਂ ਜੂਨ ਦੇ ਵਿੱਚ ਸ਼ੁਰੂ ਕਰਾਂਗੇ।
ਲਓ ਜੀ, ਇਹ ਜਮਸ਼ੇਰ ਦੀ ਟੀਮ ਤੇ ਉਹਦੇ ਕੋਚ, ਇਹ ਛੋਟੇ ਛੋਟੇ ਬੱਚੇ ਜਿਹੜੇ ਆਪਣੇ ਸਕੂਲ ਦੇ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਰਹੇ ਆ। ਸੋ ਇਹ ਬੱਚੇ ਆਪਣੇ ਪਿੰਡ ਦੇ ਛੋਟੇ ਤੋਂ ਵੱਡੇ ਤੱਕ।
ਉਹ ਜਿਹੜਾ ਸਟੇਡੀਅਮ ਆ, ਉਹ ਵੀ ਇਹਨਾਂ ਬੱਚਿਆਂ ਦੀ ਵਾਧੇ ਲਈ, ਖੇਡਾਂ ਨੂੰ ਪ੍ਰਫੁੱਲਤ ਕਰਨ ਲਈ, ਸਿੱਖਿਆ ਨੂੰ ਵਧਾਉਣ ਲਈ ਉਹ ਬਣਾਇਆ ਜਾ ਰਿਹਾ। ਬਹੁਤ ਧੰਨਵਾਦੀ ਹਾਂ ਸੰਸਥਾਵਾਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਵਿੱਚ ਸਹਿਯੋਗ ਕੀਤਾ, ਸਾਡੇ NRI ਜੋ ਕਿ ਹਮੇਸ਼ਾ ਹੀ ਸਾਡੇ ਨਾਲ ਖੜਦੇ ਆ। ਜਿੱਥੇ ਇਸ ਅਕੈਡਮੀ ਨੇ ਰਾਸ਼ਟਰੀ ਅੰਤਰਰਾਸ਼ਟਰੀ ਪਲੇਅਰ ਪੈਦਾ ਕੀਤੇ ਆ, ਉੱਥੇ ਗ੍ਰਾਮ ਪੰਚਾਇਤ ਸਾਡੀ ਭਾਗੀਦਾਰ ਬੀਬੀ ਕੁਲਵਿੰਦਰ ਕੌਰ ਜੀ ਦੀ ਟੀਮ, ਉਹਨਾਂ ਨੇ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਕੇ ਉਹਨਾਂ ਨੇ ਲੀਡਰਸ਼ਿਪ ਦੇ ਵਿੱਚ ਪੂਰੇ ਪਿੰਡ ਦੀ ਨੁਹਾਰ ਬਦਲੀ ਆ। ਤਕਰੀਬਨ 12 ਕਰੋੜ ਰੁਪਏ ਜਿਹੜੇ ਆ ਉਹ Rurka ਕਲਾਂ ਦੇ ਵਿਕਾਸ ਦੇ ਉੱਤੇ ਖਰਚੇ ਗਏ ਆ, ਜਿਹਦੇ ਵਿੱਚੋਂ ਤਕਰੀਬਨ 3 ਕਰੋੜ ਅਸੀਂ ਸਰਕਾਰ ਤੋਂ ਲਿਆਂਦੇ, ਬਾਕੀ ਅਸੀਂ ਸਾਰੇ ਆਪਣੇ NRIs ਤੇ ਸਾਡੀਆਂ ਸੰਸਥਾਵਾਂ ਦੇ ਹਿਸਾਬ ਨਾਲ ਖਰਚੇ ਗਏ ਆ। ਤੇ ਮੇਰੇ ਕਹਿਣ ਦਾ ਭਾਵ ਕਿ ਇਹ ਖੇਡਾਂ ਦੀ ਦੇਣ ਆ ਕਿ ਸਾਡੇ ਪਿੰਡ ਨੂੰ ਕਿ ਅਸੀਂ ਇਸ ਗਰਾਊਂਡ ਤੇ ਜਿੱਥੇ ਰਾਸ਼ਟਰੀ ਅੰਤਰਰਾਸ਼ਟਰੀ ਸਰਦਾਰ ਸੁਰਜੀਤ ਸਿੰਘ ਸੰਧੂ ਵਰਗੇ ਔਰ 21 ਦੇ ਕਰੀਬ ਖਿਡਾਰੀ ਦੇਸ਼ ਨੂੰ ਦਿੱਤੇ ਆ, ਉਹਨਾਂ ਖਿਡਾਰੀਆਂ ਨੇ ਇਕੱਠੇ ਹੋ ਕੇ ਇਹ ਸੰਸਥਾ ਬਣਾਈ ਆ ਔਰ ਇਸ ਸੰਸਥਾ ਨੇ ਸਾਡੇ ਪਿੰਡ ਦਾ ਜਿਹੜਾ ਮੁਹਾਂਦਰਾ ਬਦਲ ਕੇ ਰੱਖ ਦਿੱਤਾ।
ਮੈਂ ਹੈਲੋ ਭਾਜੀ, ਮੈਂ ਅੰਦਰ ਹੀ ਆ। ਮੈਂ ਕਿਹਾ ਅੰਦਰ ਹੀ ਆ, ਮੈਂ ਅੰਦਰ ਆ।
ਔਰ ਇਹ ਖੇਡਾਂ ਦੇ ਵਿੱਚ ਇੰਨੀ ਤਾਕਤ ਆ ਕਿ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲ ਰਹੇ ਆ। ਜੇ ਅੱਜ ਆਪਾਂ ਦੇਖੀਏ, ਆਪਾਂ ਪੰਜਾਬ ਦੇ ਕੋਨੇ-ਕੋਨੇ ਤੋਂ ਆਰਟਿਸਟ, ਖਿਡਾਰੀ, ਸਪਾਂਸਰ, ਸਾਡੇ ਸੇਵਾਦਾਰ, ਵਲੰਟੀਅਰਸ ਜਿਹੜੇ ਇੱਥੇ ਆ ਕੇ ਇਹਨਾਂ ਇਸ ਮਹਾਕੁੰਭ ਦੇ ਵਿੱਚ ਹਿੱਸਾ ਲੈਂਦੇ ਆ ਔਰ ਪਿੰਡ ਦੇ ਵਿਕਾਸ 'ਚ ਹਿੱਸਾ ਲੈਂਦੇ ਆ। ਸਮੂਹ ਸਾਡੇ BDPO ਦਫ਼ਤਰ ਦੇ ਅਫੀਸਰ ਸਾਹਿਬਾਨ, ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ ਹਮੇਸ਼ਾ ਸਾਡੇ ਨਾਲ ਖੜਦਾ। ਬਹੁਤ ਬਹੁਤ ਧੰਨਵਾਦ ਹੈ SHO ਸਾਹਿਬ ਦਾ। ਤੇ ਹੋਰ ਜਿਹੜੀਆਂ ਸੰਸਥਾਵਾਂ ਹਮੇਸ਼ਾ ਸਾਡੇ ਪਿੰਡ ਵਿੱਚ ਕੰਮ ਕਰਦੀਆਂ, ਹਮੇਸ਼ਾ ਹੀ ਸਾਡੇ ਨਾਲ ਖੜਦੀਆਂ ਔਰ ਸਾਨੂੰ ਮਾਣ ਆ ਔਰ ਅਸੀਂ ਹਮੇਸ਼ਾ ਇਹਨਾਂ ਦੇ ਵਾਸਤੇ ਹਾਜ਼ਰ ਹਾਂ, ਕਿਉਂਕਿ ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਇਹ ਆਪਣੇ ਸਾਰਿਆਂ ਦਾ, ਕਿਉਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਸੈਂਕੜਿਆਂ ਦੀ ਤਾਦਾਦ 'ਚ ਜਿੱਥੇ NRI ਸਾਡੇ ਪੈਸੇ ਭੇਜਦੇ ਆ, ਤੁਹਾਨੂੰ ਲਿਸਟ ਹਮੇਸ਼ਾ ਵਾਰ-ਵਾਰ ਅਸੀਂ ਸਾਂਝੀ ਕੀਤੀ ਆ, ਜਿੱਥੇ ਉਹ ਪੈਸੇ ਭੇਜਦੇ ਆ ਉੱਥੇ ਖੁਦ ਮਹਿੰਗੀਆਂ ਟਿਕਟਾਂ ਲਾ ਕੇ ਆਪਣੇ ਪਰਿਵਾਰਾਂ ਨੂੰ ਵੀ ਇਸ ਪਿੰਡ ਨਾਲ, ਇਸ ਸੰਸਥਾ ਨਾਲ, ਇਸ ਇਲਾਕੇ ਨਾਲ ਜੋੜਨ ਦੇ ਵਾਸਤੇ ਉਹ ਸਾਡੇ ਦਰਮਿਆਨ ਅੱਜ ਸੁਸ਼ੋਭਿਤ ਆ। ਬਹੁਤ ਬਹੁਤ ਮਾਣ ਆ ਉਹਨਾਂ ਉੱਤੇ, ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਅਗਰ ਜੇ ਅਸੀਂ ਲੱਗ ਚੁੱਕਾ, ਪਲਾਂਟ ਲੱਗ ਚੁੱਕਾ, ਆਉਣ ਵਾਲੇ ਦਿਨਾਂ 'ਚ ਇੱਕ ਅਵੇਅਰਨੈਸ ਦੇ ਲਈ ਆਪਣੇ ਲੋਕਾਂ ਨੂੰ ਕਿ ਅਸੀਂ ਜੋ ਗੰਦ ਪਾਉਂਦੇ ਆ, ਉਹਨੂੰ ਅਸੀਂ ਆਪਣੇ ਗੰਦ ਨੂੰ ਆਪ ਸਾਫ਼ ਕਰੀਏ, ਥੋੜ੍ਹਾ ਜਿਹਾ ਸਹਿਯੋਗ ਕਰੀਏ ਤਾਂ ਸਾਡੇ ਜਿਹੜੇ ਪਿੰਡ ਆ ਉਹ ਕੈਲੀਫੋਰਨੀਆ ਤੋਂ ਘੱਟ ਨਹੀਂ, ਸਾਡੇ ਪਿੰਡ ਜਰਮਨੀ ਤੋਂ ਘੱਟ ਨਹੀਂ, ਸਾਡੇ ਪਿੰਡ ਯੂਰਪ ਤੋਂ ਘੱਟ ਨਹੀਂ। ਮੈਂ ਸਮਝਦਾ ਕਿ ਸਾਨੂੰ ਇਕੱਠਿਆਂ ਨੂੰ ਹੰਭਲਾ ਹੋ ਕੇ ਮਾਰਿਆ ਔਰ ਇਹ ਬੱਚਿਆਂ ਨੇ ਇਹ ਮੈਸੇਜ ਦਿੱਤਾ ਕਿ ਕਿਸ ਤਰ੍ਹਾਂ ਅਸੀਂ ਗਿੱਲੇ ਕੂੜੇ ਤੇ ਸੁੱਕੇ ਕੂੜੇ ਨੂੰ।
जय हे भारत भाग्य विधाता। पंजाब सिंध गुजरात मराठा द्राविड उत्कल बंगा। विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मागे। गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਬੱਚਿਆਂ ਲਈ ਫੇਰ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਹੀ ਵਧੀਆ ਪਰਫਾਰਮੈਂਸ। ਤਕਰੀਬਨ 3 ਮਹੀਨੇ ਤੋਂ ਲਗਾਤਾਰ ਇਹ ਬੱਚੇ ਮੈਚ ਖੇਡ ਰਹੇ ਆ, ਆਪਣੇ ਘਰ ਦਾ ਸ਼ਿੰਗਾਰ ਆ ਔਰ ਇਦਾਂ ਹੀ ਪ੍ਰਮਾਤਮਾ ਇਹਨਾਂ ਨੂੰ ਅੱਗੇ ਤਰੱਕੀਆਂ ਬਖਸ਼ੇ।
ਲੋ ਜੀ, ਸਾਰੇ ਬੱਚਿਆਂ ਵੱਲੋਂ ਜਿਹੜੇ ਗੁਬਾਰੇ ਛੱਡੇ ਗਏ ਆ, ਬਹੁਤ ਹੀ ਸੋਹਣਾ ਰੰਗ ਆਸਮਾਨ ਦਾ।
ਹੁਣ ਮੈਂ ਟੀਮ ਨੂੰ ਬੇਨਤੀ ਕਰੂੰਗਾ ਕਿ ਵਾਰੀ-ਵਾਰੀ ਇਸ ਮਾਰਚ ਪਾਸਟ ਨੂੰ ਆਪਾਂ ਦੀ ਡਿਸਿਪਲਿਨ ਸਿਖਾਈਏ ਤੇ ਤੁਹਾਡੇ ਹੱਥ ਆਉਣ ਵਾਲੀ ਬਾਗਡੋਰ ਹੈ ਇਸ ਦੇਸ਼ ਦੀ।
ਜਿੱਥੇ ਇੱਕ ਪਾਸੇ ਸਾਰੇ ਮੈਚ ਚੱਲ ਰਹੇ, ਦੂਜੇ ਪਾਸੇ ਬੱਬੂ ਮਾਨ ਦੀ ਸਟੇਜ ਸਜੀ ਹੋਈ ਆ।
ਕਿਰਪਾ ਕਰਕੇ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਕਿ ਜਿੱਥੇ ਆਪਾਂ ਇੰਨਾ ਸਬਰ ਰੱਖਿਆ, ਆਪਾਂ ਸਬਰ ਰੱਖੀਏ, ਆਪਾਂ ਫਾਈਨਲ ਮੈਚ ਦੇਖੀਏ।
ਸੋ ਇਹ ਆ ਸਟੇਜ ਦਾ ਜੀ ਜਿਹੜਾ ਇੱਕ ਮਿਊਜ਼ੀਸ਼ੀਅਨ ਬੱਬੂ ਮਾਨ ਦੇ ਪਹੁੰਚ ਚੁੱਕੇ ਆ। ਫਾਈਨਲ ਮੈਚ ਤੋਂ ਬਾਅਦ, ਉਸ ਤੋਂ ਬਾਅਦ ਬੱਬੂ ਮਾਨ ਦਾ ਖੁੱਲਾ ਅਖਾੜਾ ਲੱਗੂਗਾ ਜੀ।
ਉਸ ਤੋਂ ਬਾਅਦ ਆਰਾਮ ਨਾਲ ਸਾਰੇ, ਜੇ ਬੱਬੂ ਨੇ 1 ਘੰਟਾ ਗਾਉਣਾ ਹੋਊਗਾ ਤਾਂ 2 ਘੰਟੇ ਗਾ ਕੇ ਜਾਊਗਾ, ਮੈਂ ਵਾਅਦਾ ਕਰਦਾ।
ਜਿੰਦਰ ਸਿੰਘ ਸੰਧੂ ਸਾਹਿਬ ਪੀਤਾ ਜੀ USA ਪਰਿਵਾਰ ਵੱਲੋਂ ਇਹ YFC ਖੇਡ ਮੇਲੇ ਵਾਸਤੇ 1,35,000 ਰੁਪਏ ਔਰ ਸਰਦਾਰ ਜਸਪਾਲ ਸਿੰਘ ਗੋਪੀ ਸਾਹਿਬ ਪੱਤੀ ਰਾਵਲ ਕੇ USA, ਉਸ ਪਰਿਵਾਰ ਵੱਲੋਂ 1 ਲੱਖ ਰੁਪਏ। ਸਰਦਾਰ ਜਸਵੀਰ ਸਿੰਘ ਸੰਧੂ ਸਾਹਿਬ, ਸਰਦਾਰ ਅਵਤਾਰ ਸਿੰਘ ਸੰਧੂ ਸਾਹਿਬ, ਇਸ ਪਰਿਵਾਰ ਵੱਲੋਂ 1 ਲੱਖ ਰੁਪਏ ਔਰ ਸਰਦਾਰ ਬਾਂਕਾ ਸੰਧੂ ਜੀ ਸ਼ੋਲੇ ਕਿਆਂ ਦੇ ਇਸ ਪਰਿਵਾਰ ਵੱਲੋਂ 1 ਲੱਖ ਰੁਪਏ। ਔਰ ਸਭ ਧੰਨਵਾਦ ਸਾਰਿਆਂ ਦਾ। ਔਰ ਸਾਡੇ ਬਿੱਲਾ ਮੂਸਾਪੁਰੀਆ ਜੀ ਨਿਊਜ਼ੀਲੈਂਡ ਔਰ ਮਿਸਟਰ ਮਨਦੀਪ ਦਿਆਲਪੁਰੀ ਜੀ ਨਿਊਜ਼ੀਲੈਂਡ, ਮਿਸਟਰ ਦਾਮਨ ਕੋਹਲੀ ਸਾਹਿਬ ਨਿਊਜ਼ੀਲੈਂਡ ਔਰ ਸਰਦਾਰ ਜੋ ਉਪਿੰਦਰ ਐਸ ਸੰਘਾ ਜੀ ਨਿਊਜ਼ੀਲੈਂਡ ਔਰ ਅਮਨ ਸੰਦੇੜਾ ਸਾਹਿਬ ਨਿਊਜ਼ੀਲੈਂਡ, ਬਲਪ੍ਰੀਤ ਨਿਊਜ਼ੀਲੈਂਡ, ਇਸ ਪਰਿਵਾਰ ਵੱਲੋਂ ਇਹ 51,000 ਰੁਪਏ ਔਰ ਸਰਦਾਰ ਜੋਗਾ ਸਿੰਘ ਸੰਧੂ ਸਾਹਿਬ 50,000 ਰੁਪਏ।
ਹੈਲੋ।
ਲਓ ਜੀ, ਇਹ ਆ ਬੱਬੂ ਮਾਨ ਦੇ ਫੈਨ ਇੱਥੇ ਪਹੁੰਚੇ ਆ ਸਾਰੇ।
38,000 ਰੁਪਏ, ਸਰਦਾਰ ਸਰਜੀਤ ਸਿੰਘ ਸੰਧੂ ਸਾਹਿਬ ਔਰ ਸਰਦਾਰ ਹਰਮਿੰਦਰ ਸਿੰਘ ਸੰਧੂ ਸਾਹਿਬ 21,000 ਰੁਪਏ, ਸਰਦਾਰ ਗੋਰਾ ਸਿੰਘ ਜੀ ਸੰਧੂ ਸਾਹਿਬ ਜਰਮਨ ਔਰ ਸਰਦਾਰ ਅਮਰੀਕ ਸਿੰਘ ਜੀ ਸੰਧੂ ਸਾਹਿਬ 50,000 ਰੁਪਏ, ਸਰਦਾਰ ਸਾਡੇ ਸਰਕਾਰ ਪ੍ਰਿੰਸੀਪਲ ਸਰਦਾਰ ਅਰਜਨ ਸਿੰਘ ਜੀ
ਅੱਛਾ ਜੀ, ਲਓ ਜੀ, ਬਿਲਕੁਲ ਸਟੇਜ ਦੇ ਮੋਹਰੇ ਆਪਾਂ ਪਹੁੰਚ ਚੁੱਕੇ ਆ ਤੇ ਇਹੋ ਜਿਹੀਆਂ ਰੌਣਕਾਂ ਆ। ਬੱਬੂ ਮਾਨ ਦੇ ਇੰਤਜ਼ਾਰ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਪਹੁੰਚੇ ਹੋਏ ਆ ਇੱਥੇ।
50,000 ਰੁਪਏ, ਸਰਦਾਰ ਅਮਰਵੀਰ ਸਿੰਘ ਜੀ USA 50,000 ਰੁਪਏ ਔਰ ਅਦਿੱਤਿਆ ਅਗਰਵਾਲ ਜੀ।